ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅੱਤਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
Patiala Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਸੁਖਵਿੰਦਰ ਸਿੰਘ ਦੁਗਾਲ ਦੇ ਨਾਲ। ਸੋ ਇਸ ਟਾਈਮ ਅਸੀਂ ਖੜ੍ਹੇ ਹਾਂ ਪਾਤੜਾਂ ਭਗਤ ਸਿੰਘ ਚੌਂਕ ਦੇ ਵਿੱਚ, ਜਿੱਥੇ ਕਿ ਅੱਜ ਕਾਂਗਰਸ ਪਾਰਟੀ ਵੱਲੋਂ ਅੱਜ ਜੋ ਰੋਸ ਮੁਜ਼ਾਹਰਾ ਤੁਸੀਂ ਦੇਖ ਸਕਦੇ ਹੋ ਕੀਤਾ ਜਾ ਰਿਹਾ ਹੈ। ਜੋ ਤੁਸੀਂ ਜਾਣਦੇ ਹੋ ਕਿ ਪਾਕਿਸਤਾਨ ਵੱਲੋਂ ਅੱਜ ਜੋ ਉਹਨਾਂ ਦਾ ਜੋ ਪੁਤਲਾ ਫੂਕਿਆ ਜਾ ਰਿਹਾ, ਪਾਕਿਸਤਾਨ ਦਾ ਜੋ ਪੁਤਲਾ ਇੱਥੇ ਅੱਜ ਕਾਂਗਰਸ ਪਾਰਟੀ ਵੱਲੋਂ ਫੂਕਿਆ ਜਾ ਰਿਹਾ। ਸੋ ਇਹਦੀ ਜਾਣਕਾਰੀ ਆਪਾਂ ਜੋ ਕਾਂਗਰਸ ਦੇ ਹਲਕਾ ਇੰਚਾਰਜ ਨੇ ਦਲਵਾਰਾ ਸਿੰਘ ਬਨਵਾਲਾ, ਆਪਾਂ ਉਹਨਾਂ ਤੋਂ ਜਾਣਕਾਰੀ ਲਵਾਂਗੇ।
ਉਹਨਾਂ ਨੂੰ ਅੱਤਵਾਦੀਆਂ ਨੇ ਚੁਣ ਚੁਣ ਕੇ ਮਾਰਿਆ। ਇਹ ਤੋਂ ਘਿਨਾਉਣੀ ਘਟਨਾ ਲੋਕਤੰਤਰੀ ਵਿਵਸਥਾ ਦੇ ਵਿੱਚ ਕਦੇ ਵੀ ਨਹੀਂ ਹੋ ਸਕਦੀ। ਭਾਰਤੀ ਰਾਸ਼ਟਰੀ ਕਾਂਗਰਸ ਇਸ ਘਟਨਾ ਦੀ ਸਖਤ ਨਿਖੇਧੀ ਕਰਦੀ ਹੈ ਔਰ ਰੋਸ ਵਜੋਂ ਅਸੀਂ ਅੱਤਵਾਦ ਦਾ ਪੁਤਲਾ ਫੂਕਦੇ ਹਾਂ, ਪਾਕਿਸਤਾਨ ਦੀ ਸਖਤ ਨਿੰਦਾ ਕਰਦੇ ਹਾਂ ਔਰ ਅਸੀਂ ਇਸ ਮਾਮਲੇ ਦੇ ਵਿੱਚ ਸਰਕਾਰ ਦੇ ਨਾਲ ਹਾਂ। ਅਸੀਂ ਚਾਹੁੰਦੇ ਹਾਂ ਕਿ ਸਰਕਾਰ ਇਸ ਮਾਮਲੇ ਦੇ ਵਿੱਚ ਸਖਤ ਕਾਰਵਾਈ ਕਰੇ ਔਰ ਅੱਤਵਾਦ ਨੂੰ ਨੱਥ ਪਾਵੇ। ਮੈਂ ਆਪਣੇ ਸਾਥੀਆਂ ਦੇ ਨਾਲ ਬਿਲਕੁਲ ਸਹਿਮਤ ਹਾਂ ਕਿ ਸਰਕਾਰ ਦੀ ਇਹਦੇ ਵਿੱਚ 100% ਫੇਲੀਅਰ ਆ। ਸਰਕਾਰ ਨੂੰ ਚਾਹੀਦਾ ਸੀ ਕਿ ਜਿੱਥੇ ਜਿੱਥੇ ਇਸ ਤਰ੍ਹਾਂ ਦਾ ਮਾਹੌਲ ਹੋਵੇ, ਉੱਥੇ ਪ੍ਰੋਪਰ ਸਿਕਿਉਰਿਟੀ ਜਿਹੜੀ ਹੈ ਅਰੇਂਜਮੈਂਟ ਉਹ ਕੀਤੇ ਜਾਣੇ ਚਾਹੀਦੇ ਨੇ, ਲੇਕਿਨ ਬਦਕਿਸਮਤੀ ਨੂੰ ਉੱਥੇ ਇੱਕ ਵੀ ਸਿਕਿਉਰਿਟੀ ਫੋਰਸ ਦਾ ਵਿਅਕਤੀ ਜਿਹੜਾ ਉਹ ਸਿਕਿਉਰਿਟੀ ਫੋਰਸ ਦਾ ਜਿਹੜਾ ਸਾਡਾ ਕੋਈ ਜਵਾਨ ਆ, ਉਹ ਤਾਇਨਾਤ ਨਹੀਂ ਸੀ ਕੀਤਾ ਗਿਆ। ਸੋ ਵੀਰੋ, ਇਸ ਘਿਨਾਉਣੀ ਘਟਨਾ ਦੀ ਕਾਂਗਰਸ ਪਾਰਟੀ ਸਖਤ ਨਿਖੇਧੀ ਕਰਦੀ ਹੈ ਔਰ ਅਸੀਂ ਮੰਗ ਕਰਦੇ ਹਾਂ ਕਿ ਭਾਰਤ ਦੇ ਗ੍ਰਹਿ ਮੰਤਰੀ ਨੂੰ ਤੁਰੰਤ ਆਪਣੇ ਅਹੁਦੇ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਔਰ ਜਿਹੜਾ ਇਹ ਮਾਮਲਾ, ਇਹਦਾ ਹੱਲ ਜਿਹੜਾ ਹੈ ਉਹ ਤੁਰੰਤ ਕੀਤਾ ਜਾਣਾ ਚਾਹੀਦਾ ਔਰ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਜਿਹੜੀਆਂ ਨੇ ਮੇਰੇ ਵੀਰੋ, ਉਹ ਮਿਲਣੀਆਂ ਚਾਹੀਦੀਆਂ ਨੇ, ਤਾਂ ਕਿ ਭਾਰਤ ਦੇ ਵਿੱਚ ਸਾਰੇ ਧਰਮ, ਸਾਰੇ ਲੋਕ ਇਕੱਠੇ ਹੋ ਕੇ ਰਹਿਣ, ਤਾਂ ਕਿ ਸਾਡੀ ਜਿਹੜੀ ਏਕਤਾ, ਯੂਨਿਟੀ ਹੈ, ਉਹ ਬਣੀ ਰਹੇ। ਸੋ ਅਸੀਂ ਸਾਰੀ ਕਾਂਗਰਸ ਪਾਰਟੀ ਅੱਤਵਾਦ ਦਾ ਸਖਤ ਵਿਰੋਧ ਕਰਦੇ ਹਾਂ, ਸਖਤ ਨਿੰਦਾ ਕਰਦੇ ਹਾਂ, ਇਸ ਘਟਨਾ ਦੀ ਪੂਰੀ ਨਿੰਦਾ ਕਰਦੇ ਹਾਂ। ਅਸੀਂ ਉਹਨਾਂ ਵੀਰਾਂ ਨੂੰ, ਸ਼ਹੀਦਾਂ ਨੂੰ ਜਿਹੜੇ ਮਾਰੇ ਗਏ ਨੇ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ। ਕਾਂਗਰਸ ਪਾਰਟੀ ਵਾਹਿਗੁਰੂ ਅੱਗੇ ਅਰਦਾਸ ਕਰਦੀ ਹੈ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ, ਉਹਨਾਂ ਦੇ ਪਰਿਵਾਰਾਂ ਨੂੰ ਇਹ ਏਡਾ ਵੱਡਾ ਘਾਟਾ, ਜਿਹੜਾ ਬਹੁਤ ਵੱਡਾ ਘਾਟਾ ਉਹਨਾਂ ਦੇ ਪਰਿਵਾਰਾਂ ਨੂੰ ਪਿਆ, ਉਹਨੂੰ ਸਹਿਣ ਕਰਨ ਦੀ ਤਾਕਤ ਜਿਹੜੀ ਆ ਵਾਹਿਗੁਰੂ ਉਹਨਾਂ ਨੂੰ ਬਖਸ਼ਣ। ਸੋ ਇਹਨਾਂ ਗੱਲਾਂ ਦੇ ਨਾਲ ਫਿਰ ਤੋਂ ਅਸੀਂ ਅੱਤਵਾਦ ਦਾ ਸਖਤ ਵਿਰੋਧ ਕਰਦੇ ਹੋਏ ਪਾਕਿਸਤਾਨ ਨੂੰ ਅਸੀਂ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ ਸਰਕਾਰ ਦੇ ਰਾਹੀਂ ਕਿ ਉਸ ਨੂੰ ਇਹ ਘਿਨਾਉਣੀਆਂ ਘਟਨਾਵਾਂ ਬੰਦ ਕਰਨੀਆਂ ਚਾਹੀਦੀਆਂ ਨੇ ਔਰ ਭਾਰਤ ਦੇ ਵਿੱਚ ਜਿਹੜੀ ਸਾਡੀ ਸ਼ਾਂਤੀ ਹੈ, ਇਹਨੂੰ ਭੰਗ ਨਹੀਂ ਹੋਣ ਦਿੱਤਾ ਜਾਵੇਗਾ। ਕਾਂਗਰਸ ਪਾਰਟੀ ਹਮੇਸ਼ਾ ਅੱਤਵਾਦ ਦੇ ਵਿਰੁੱਧ ਲੜਦੀ ਰਹੀ ਹੈ ਔਰ ਅੱਗੇ ਤੋਂ ਵੀ ਲੜਦੀ ਰਹੂਗੀ। ਅਸੀਂ ਇਸ ਦੇ ਰੋਸ ਵਜੋਂ ਅੱਤਵਾਦ ਦਾ ਪੁਤਲਾ ਫੂਕ ਰਹੇ ਹਾਂ। ਮੇਰੀ ਸਾਰੇ ਵੀਰਾਂ ਨੂੰ ਬੇਨਤੀ ਹੈ ਹੱਥ ਜੋੜ ਕੇ ਕਿ ਇਹ ਤੋਂ ਬਾਅਦ ਆਪਾਂ ਨੇ ਉਹਨਾਂ ਵੀਰਾਂ ਦੇ ਸਮਰਥਨ ਦੇ ਵਿੱਚ, ਜਿਹੜੇ ਵੀਰ ਮਾਰੇ ਗਏ ਨੇ, ਉਹਨਾਂ ਦੀ ਸ਼ਾਂਤੀ ਦੇ ਲਈ ਇੱਕ ਕੈਂਡਲ ਮਾਰਚ ਆ ਜਿਹੜਾ ਉਹ ਅਸੀਂ ਇੱਥੋਂ ਕਾਰ ਬਾਜ਼ਾਰ ਤੱਕ, ਸੌਰੀ, ਟੈਕਸੀ ਸਟੈਂਡ ਤੱਕ ਕੱਢਣਾ, ਉਹਦੇ ਵਿੱਚ ਸਾਰਿਆਂ ਨੇ ਸ਼ਮੂਲੀਅਤ ਕਰਨੀ ਆ। ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਫਿਰ ਤੋਂ ਅੱਤਵਾਦ ਦਾ
ਕੀ ਹੋਣਾ ਚਾਹੀਦਾ ਸੀ?
ਪਰਮ ਸਤਿਕਾਰਯੋਗ ਸਾਡੇ ਅੱਜ ਇਸ ਹਲਕਾ ਸ਼ੁਤਰਾਣਾ ਦੇ ਕਾਂਗਰਸ ਪਾਰਟੀ ਦੇ ਸਾਰੇ ਹੀ ਵਰਕਰ ਸਾਹਿਬਾਨ ਔਰ ਸਾਡੇ ਇਸ ਹਲਕੇ ਦੇ ਇੰਚਾਰਜ ਸਰਦਾਰ ਦਰਬਾਰਾ ਸਿੰਘ ਦੀ ਅਗਵਾਈ ਦੇ ਵਿੱਚ ਜੋ ਅੱਜ ਸਾਨੂੰ ਕਾਂਗਰਸ ਪਾਰਟੀ ਨੂੰ ਕਾਲ ਆਈ ਹੈ, ਹਿੰਦੁਸਤਾਨ ਦੇ ਸਾਡੇ ਪ੍ਰਧਾਨ ਮਲਿਕ ਅਰਜਨ ਖਰਕੜੇ ਜੀ ਤੋਂ ਔਰ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਤੋਂ, ਕਿ ਜੋ ਘਿਨਾਉਣਾ ਹਰਕਤ, ਜੋ ਨਿੰਦਣਯੋਗ ਬਹੁਤ ਮਾੜੀ ਘਟਨਾ ਜੋ ਸਾਡੇ ਸੈਲਾਨੀ ਵੀਰਾਂ ਦੇ ਨਾਲ ਪਹਿਲਗਾਮ ਦੇ ਵਿੱਚ ਘਟੀ ਹੈ, ਉਹਦੇ ਬਾਰੇ ਤੁਸੀਂ ਪੱਤਰਕਾਰ ਸਾਰੇ ਸਿਆਣੇ ਆਪ ਜਾਣਦੇ ਹੋ, ਤੁਸੀਂ ਰੋਜ਼ ਰਿਪੋਰਟਾਂ ਕਰਦੇ ਹੋ। ਮੈਂ ਇੱਥੇ ਸਭ ਤੋਂ ਪਹਿਲੋਂ ਭਾਰਤ ਦੀ ਸਰਕਾਰ ਜਿਹੜੀ ਹੈ, ਬੀਜੇਪੀ ਦੀ ਸਰਕਾਰ ਹੈ, ਮੈਂ ਉਹਦੀ ਨਾਕਾਮੀ ਔਰ ਉਹਦੀ ਫੇਲੀਅਤ ਜਿਹੜੀ ਹੈ ਉਹ ਮੈਂ ਦੱਸਣੀ ਚਾਹੁੰਦਾ ਕਿ ਜਿਹੜੀ ਇੰਟੈਲੀਜੈਂਸੀ ਹੈ ਹਿੰਦੁਸਤਾਨ ਦੀ, ਇੱਕ ਸ਼ਰੇਆਮ ਲੋਕ ਆਉਂਦੇ ਨੇ ਔਰ ਗੋਲੀਆਂ ਮਾਰ ਕੇ ਵੱਖ-ਵੱਖ ਵਰਗ ਦੇ ਹਿੰਦੂ, ਮੁਸਲਮਾਨ, ਈਸਾਈ, ਸਿੱਖ ਸਾਰਿਆਂ ਨੂੰ ਉਹ ਭੁੰਨ ਕੇ ਚਲੇ ਜਾਂਦੇ ਹੈ। 30 ਤੋਂ ਵੱਧ ਉੱਥੇ ਜਿਹੜੇ ਕਤਲ ਹੁੰਦੇ ਹੈ, ਉਸ ਤੋਂ ਬਾਅਦ ਜਿਹੜੀਆਂ ਉੱਥੇ ਫੱਟੜ ਨੇ ਬਹੁਤ ਗੰਭੀਰ ਜਿਹੜੇ ਵਿਚਾਰੇ, ਔਰ ਸਰਕਾਰ ਦੇ ਕੰਨਾਂ ਤੱਕ ਕੋਈ, ਸਰਦਾਰ ਦਰਬਾਰਾ ਸਿੰਘ ਜੀ, ਜੂੰ ਨਹੀਂ ਸਰਕਦੀ, ਹੁਣ ਵੀ ਨਹੀਂ ਸਰਕੀ ਹੈਗੀ। ਔਰ ਅਸੀਂ ਸਮੁੱਚਾ ਕਾਂਗਰਸ ਪਾਰਟੀ ਦਾ ਹਲਕੇ ਸ਼ੁਤਰਾਣੇ ਦਾ ਕੈਡਰ ਜਿਹੜਾ ਹੈ, ਉਹ ਅਸੀਂ ਇਸ ਗੱਲ ਦੀ ਸਰਕਾਰ ਨੂੰ ਬੇਨਤੀ ਵੀ ਕਰਦੇ ਹਾਂ ਔਰ ਸਰਕਾਰ ਨੂੰ ਇਹ ਗੱਲ ਵੀ ਕਹਿਣਾ ਚਾਹੁੰਦੇ ਹਾਂ ਕਿ ਜੇ ਕੋਈ ਤੁਸੀਂ ਹਰਕਤ ਜਾਂ ਕਿਸੇ ਕੋਈ ਕਾਰਵਾਈ ਨਾ ਕੀਤੀ ਤਾਂ ਇਹ ਜਿਹੜਾ ਸੰਘਰਸ਼ ਹੈ, ਇਹ ਓਨੀ ਦੇਰ ਜਾਰੀ ਰਹੇਗਾ ਔਰ ਇਹ ਸੰਘਰਸ਼ ਪੰਜਾਬ ਤੋਂ ਲੈ ਕੇ ਹਿੰਦੁਸਤਾਨ ਦੇ ਵਿੱਚ ਸਾਰੇ ਸੰਘਰਸ਼ ਨੂੰ ਅਸੀਂ ਲੈ ਕੇ ਜਾਵਾਂਗੇ। ਔਰ ਜਿਹੜੀ ਇਹ ਸਰਕਾਰ ਹੈ, ਨਿਕੰਮੀ ਸਰਕਾਰ ਹੈ, ਅਸੀਂ ਨਰਿੰਦਰ ਮੋਦੀ ਜੀ ਦਾ, ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਜਿਹੜਾ ਅਸਤੀਫਾ ਹੈ, ਉਹ ਤੁਰੰਤ ਕਾਂਗਰਸ ਪਾਰਟੀ ਇਸ ਗੱਲ ਦੀ ਮੰਗ ਕਰਦੀ ਹੈ ਪੁਰਜ਼ੋਰ ਨਾਲ। ਔਰ ਮੈਂ ਇੱਕ ਗੱਲ ਨਾਲ ਕਹਿ ਦੇਣਾ ਚਾਹੁੰਦਾ ਕਿ ਮੈਂ ਅੱਤਵਾਦ ਲੜਿਆ ਹੈ, ਮੈਨੂੰ ਪਤਾ ਹੈ ਅੱਤਵਾਦ ਦੇ ਕੀ ਖਜ਼ਾਨੇ ਨੇ ਜਿਹੜੇ ਭੁਗਤਣੇ ਪੈਂਦੇ ਨੇ, ਪਰ ਅਸੀਂ ਅੱਤਵਾਦ ਵਾਸਤੇ, ਹਿੰਦੁਸਤਾਨ ਦੀ ਏਕਤਾ ਔਰ ਅਖੰਡਤਾ ਵਾਸਤੇ ਖੂਨ ਪਹਿਲਾਂ ਵੀ ਡੋਲ੍ਹਿਆ ਹੈ ਔਰ ਹੁਣ ਵੀ ਡਟ ਕੇ ਖੜਾਂਗੇ। ਬਿਲਕੁਲ ਕਾਂਗਰਸ ਪਾਰਟੀ ਡਟ ਕੇ ਖੜੇਗੀ ਉਹਨਾਂ ਲੋਕਾਂ ਦੇ ਨਾਲ ਜਿਨ੍ਹਾਂ ਲੋਕਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਇੱਥੇ ਜਿਹੜੇ ਲੋਕ ਪਾੜਾ ਪਾਉਣਾ ਚਾਹੁੰਦੇ ਹੈ ਹਿੰਦੂ ਤੇ ਸਿੱਖ ਦੇ ਵਿੱਚ ਜਾਂ ਹਿੰਦੂ ਮੁਸਲਮਾਨ ਦੇ ਵਿੱਚ, ਹਿੰਦੁਸਤਾਨ ਇੱਕ ਫੁਲਵਾੜੀ ਹੈ। ਹਿੰਦੁਸਤਾਨ ਦੇ ਵਿੱਚ ਵੱਖ-ਵੱਖ ਫੁਲਵਾੜੀਆਂ ਜਿਹੜੇ ਲੋਕ ਵਸਦੇ ਹੈ, ਉਹ ਸਾਰੇ ਲੋਕ ਇਕੱਠੇ ਹੈ ਔਰ ਡਟ ਕੇ ਇਸ ਅੱਤਵਾਦ ਦਾ ਜਿਹੜਾ ਮੁਕਾਬਲਾ ਕਰਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਪਾਤੜਾਂ ਵਿੱਚ ਦਰਬਾਰਾ ਸਿੰਘ ਜੀ ਹਲਕਾ ਇੰਚਾਰਜ ਕਾਂਗਰਸ ਪਾਰਟੀ ਦੀ ਰਹਿਨਮਾਈ ਹੇਠ ਇਕੱਠੇ ਹੋਏ ਆ। ਪਹਿਲਗਾਮ ਵਿੱਚ ਜਿਹੜੇ ਮਾਸੂਮ ਨਿਹੱਥੇ ਲੋਕ ਮਾਰੇ ਗਏ ਨੇ, ਅੱਤਵਾਦੀਆਂ ਨੇ ਘਿਨਾਉਣੀ ਕਾਰਵਾਈ ਕੀਤੀ ਆ, ਉਹਦੇ ਵਿਰੁੱਧ ਅੱਤਵਾਦ ਦਾ ਪੁਤਲਾ ਫੂਕ ਰਹੇ ਆ। ਬੀਜੇਪੀ ਦਾ ਪ੍ਰਧਾਨ ਮੰਤਰੀ ਜਦੋਂ ਕਾਂਗਰਸ ਦੀ ਸਰਕਾਰ ਸੀ, ਉਦੋਂ ਕੋਈ ਐਸਾ ਅਟੈਕ ਨਹੀਂ ਹੋਇਆ। ਉਦੋਂ ਕਹਿੰਦਾ ਹੁੰਦਾ ਸੀ, ਅੱਤਵਾਦ ਦਾ ਖਾਤਮਾ ਕਰੋ, ਕੁਚਲ ਦਿਓ। ਹੁਣ 10 ਸਾਲ ਤੋਂ ਇਹਦੀ ਸਰਕਾਰ ਆਈ ਹੋਈ ਆ, ਅੱਤਵਾਦ ਕਿਉਂ ਨਹੀਂ ਕੁਚਲਿਆ ਗਿਆ? ਕਿੱਥੋਂ ਆਇਆ ਅੱਤਵਾਦ? ਉਹ ਜਿਨ੍ਹਾਂ ਨੇ ਪਹਿਲਾਂ ਫੌਜੀ ਮਾਰੇ, ਹੁਣ ਸਾਡੇ ਭੈਣ ਭਰਾ ਮਾਰੇ ਉੱਥੇ ਗਏ, ਉੱਥੇ ਘੁੰਮਣ ਵਾਸਤੇ ਗਏ ਹੋਏ ਸਨ ਉਹ ਲੋਕ। ਅਸੀਂ ਉਸ ਗੱਲ ਦਾ ਰੋਸ ਵੀ ਜਤਾਉਂਦੇ ਆ ਸਰਕਾਰ ਉੱਪਰ। ਸਰਕਾਰ ਨੂੰ ਬੇਨਤੀ ਕਰਦੇ ਆ ਕਿ ਜਿਹੜੇ ਤੁਸੀਂ ਫੋਕੇ ਵਾਅਦੇ ਕਰਦੇ, ਫੋਕੇ ਦਾਅਵੇ ਕਰਦੇ, ਅਸੀਂ ਅੱਤਵਾਦ ਨੂੰ ਰਗੜਤਾ, ਅਸੀਂ ਮਾਂਜਤਾ, ਉਹ ਅੱਤਵਾਦ ਫੇਰ ਘਿਨਾਉਣੀਆਂ ਕਾਰਵਾਈਆਂ ਕਰਦਾ। ਉਸ ਨੂੰ ਰੋਕਣ ਵਾਸਤੇ ਸਰਕਾਰ ਨੂੰ ਕੋਈ ਸਖਤ ਕਦਮ ਚੁੱਕਣੇ ਚਾਹੀਦੇ ਆ। ਕਾਂਗਰਸ ਦੀ ਸਰਕਾਰ ਵੇਲੇ ਐਸੇ ਅੱਤਵਾਦ ਨੇ ਕਦੇ ਸਿਰ ਨਹੀਂ ਚੱਕਿਆ। ਅੱਤਵਾਦ ਕਾਂਗਰਸ ਰਗੜ ਕੇ ਰੱਖ ਦਿੱਤਾ ਸੀ। ਜਦੋਂ ਦੀ ਇਹ ਬੀਜੇਪੀ ਸਰਕਾਰ ਆਈ ਆ, ਦੇਸ਼ ਦੇ ਵਿੱਚ ਆ ਪੰਜਵਾਂ ਸੱਤਵਾਂ ਹੱਲਾ ਹੋਇਆ। ਇਸ ਕਰਕੇ
ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅੱਤਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਹਿੰਦੁਸਤਾਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅੱਤਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅੱਤਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਹਿੰਦੁਸਤਾਨ ਜਿੰਦਾਬਾਦ!